ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਕੋਈ ਵਲੌਗ ਸ਼ੇਅਰ ਨਹੀਂ ਕਰਦੇ, ਕਿਉਂਕਿ ਥੰਬਨੇਲ ਦੇਖ ਕੇ ਤਾਂ ਤੁਸੀਂ ਸਮਝ ਹੀ ਚੁੱਕੇ ਹੋਵੋਗੇ ਆਪਣੀ ਅੱਜ ਦੀ ਵੀਡੀਓ ਬਾਰੇ। ਤੇ ਜਿਵੇਂ ਹੁਣ ਮੌਸਮ ਚੱਲ ਰਿਹਾ, ਇਸ ਦੇ ਵਿੱਚ ਖਾਂਸੀ ਜ਼ੁਕਾਮ ਕਾਫੀ ਬੱਚਿਆਂ ਨੂੰ ਵੀ, ਆਪ ਨੂੰ, ਵੱਡਿਆਂ ਨੂੰ ਵੀ, ਸਾਰਿਆਂ ਨੂੰ ਹੋ ਰਿਹਾ ਗਾ। ਤੇ ਦਵਾਈਆਂ ਵੀ ਆਪਾਂ ਬਹੁਤ ਖਾ ਲੈਂਦੇ ਹਾਂ, ਤੇ ਜ਼ਿਆਦਾਤਰ ਦਵਾਈ ਵੀ ਇਸ ਦੀ ਆਪਾਂ ਨੂੰ ਨੁਕਸਾਨ ਕਰਦੀ ਹੈਗੀ ਖਾਂਸੀ ਜ਼ੁਕਾਮ ਦੀ। ਤੇ ਆਪਾਂ ਘਰੇ ਬਣਾ ਰਹੇ ਦਵਾਈ ਕਹਿ ਲਓ ਚਾਹੇ ਦੇਸੀ ਨੁਸਖਾ ਕਹਿ ਲਓ, ਤੇ ਜਿਸ ਦੇ ਲਈ ਮੈਂ ਲੈਤੀਆਂ ਸਭ ਤੋਂ ਪਹਿਲਾਂ ਵੱਡੀਆਂ ਇਲਾਇਚੀਆਂ। ਤੇ ਹੁਣ ਆਪਾਂ ਇਸ ਦੇ ਬੀਜ ਕੱਢ ਲੈਣੇ ਅੰਦਰੋਂ। ਆਪਾਂ ਇਸ ਨੂੰ ਹਲਕਾ ਜਿਹਾ ਬੇਲਣ ਨਾਲ ਦਬਾ ਕੇ ਇਸ ਦੇ ਬੀਜ ਕੱਢ ਲਾਂਗੇ ਬਾਹਰ। ਲਓ ਜੀ, ਆਪਾਂ ਬੀਜ ਇਸ ਦੇ ਬਾਹਰ ਕੱਢ ਲਿਆ ਤੇ ਹੁਣ ਆਪਾਂ ਗੈਸ ਦੇ ਉੱਪਰ ਇੱਕ ਤਵਾ ਰੱਖ ਲਿਆ ਤੇ ਤਵੇ ਦੇ ਉੱਪਰ ਆਪਾਂ ਇਹ ਬੀਜ ਭੁੰਨ ਲਾਂਗੇ, ਇਹਨਾਂ ਨੂੰ ਰੋਸਟ ਕਰ ਲਾਂਗੇ ਆਪਾਂ ਬੀਜ। ਇਹ ਤੁਸੀਂ ਛੋਟੇ ਬੱਚਿਆਂ ਨੂੰ ਵੀ ਦੇ ਸਕਦੇ ਹੋ ਤੇ ਬਜ਼ੁਰਗਾਂ ਨੂੰ ਵੀ, ਕੋਈ ਵੀ ਲੈ ਸਕਦਾ ਇਸ ਨੂੰ। ਐ ਨੀਗਾ ਵੀ ਆਪਾਂ ਬੱਚਿਆਂ ਨੂੰ ਨਹੀਂ ਦੇ ਸਕਦੇ, ਇਸ ਦਾ ਕਿਸੇ ਨੂੰ ਕੋਈ ਨੁਕਸਾਨ ਨਹੀਂ ਆ। ਤੇ ਇਹ ਕੋਈ ਐ ਨੀਗਾ ਵੀ ਆਪਾਂ YouTube ਤੋਂ ਕੋਈ ਵੀਡੀਓ ਦੇਖ ਕੇ ਤੁਹਾਡੇ ਨਾਲ ਸ਼ੇਅਰ ਕਰਤੀ ਆ, ਨਹੀਂ ਜੀ, ਇਹ ਆਪਾਂ ਖੁਦ ਆਪਣੇ ਬੱਚਿਆਂ ਦੇ ਉੱਪਰ ਅਜਮਾਈ ਹੋਈ ਹੈ ਇਹ ਚੀਜ਼, ਤੇ ਘਰੇ ਖੁਦ ਆਪ ਨੇ ਵੀ ਲੈਤੀ ਹੋਈ ਹੈਗੀ। ਸੀ ਜ਼ੁਕਾਮ ਕਾਫੀ ਹੋਇਆ ਪਿਆ ਸੀਗਾ ਤੇ ਮੈਂ ਪ੍ਰਭ ਲਈ ਬਣਾ ਰਹੀ ਸੀਗੀ ਤੇ ਸੋਚਿਆ ਚਲੋ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰ ਦਈਏ। ਤੇ ਇਹ ਚੀਜ਼ ਜਿਹੜੀ ਮੈਂ ਬਣਾ ਰਹੀ ਆ, ਇਹ ਆਪਾਂ ਬਲਗਮ ਆਪਾਂ ਕਹਿ ਦਿੰਦੇ ਕਈ ਵਾਰੀ ਛਾਤੀ ਜਾਮ ਹੋ ਜਾਂਦੀ, ਜਿਵੇਂ ਬੱਚਿਆਂ ਦੀ ਹੋ ਜਾਂਦੀ ਜਾਂ ਆਪਣੀ, ਤੇ ਉਸ ਦੇ ਲਈ ਆਪਾਂ ਬਣਾ ਰਹੇ ਆ। ਤੇ ਆਪਾਂ ਖਾਂਸੀ ਤੋਂ ਵੀ ਤੁਹਾਨੂੰ ਦੱਸਾਂਗੇ। ਕਈ ਵਾਰੀ ਦਵਾਈ ਦੇ ਨਾਲ ਬੱਚਿਆਂ ਦੀ ਖਾਂਸੀ ਨਹੀਂ ਰੁਕਦੀ, ਕਿ ਸਾਡੇ ਬੱਚਿਆਂ ਦੀ ਦਵਾਈ ਨਾਲ ਖਾਂਸੀ ਨਹੀਂ ਰੁਕਦੀ ਹੁੰਦੀ ਸੀ ਜੀ। ਤੇ ਅਸੀਂ ਉਹਨਾਂ ਨੂੰ ਤਾਂ ਛੋਟੇ ਹੁੰਦੇ ਸੀ ਜਦੋਂ, ਤੇ ਬਸ ਉਦੋਂ ਬਣਾ ਕੇ ਦਿੰਦੇ ਹੁੰਦੇ ਸੀ ਖਾਂਸੀ ਤੋਂ। ਤੇ ਹੁਣ ਵੀ ਵੈਸੇ ਮੈਂ ਬਣਾ ਦਿੰਦੀ ਹੁੰਦੀ ਆ, ਵੱਡੀ ਹੋਈ ਵਾ ਬੱਚੇ ਹੁਣ ਤਾਂ, ਤੇ ਮੈਂ ਪ੍ਰਭ ਲਈ ਬਣਾ ਰਹੀ ਸੀ ਇਹ, ਤੇ ਨਾਲੇ ਆਪਣੇ ਲਈ, ਤੇ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦਈਏ। ਤੇ ਆਪਾਂ ਇਹਨਾਂ ਨੂੰ ਭੁੰਨ ਲਿਆ ਜੀ, ਤੇ ਬਸ ਭੁੰਨ ਕੇ ਹੁਣ ਆਪਾਂ ਬਣਾਉਣੇ ਅੱਗੇ ਆਪਣੀ ਨੁਸਖਾ। ਲਓ ਜੀ, ਮੈਂ ਭੁੰਨ ਲਿਆ ਸੀ ਇਹਨਾਂ ਨੂੰ, ਬੀਆਂ ਨੂੰ ਕੱਢ ਲੈਨੇ, ਹੁਣ ਬਾਹਰ ਆਪਾਂ ਨੀਚੇ ਰੱਖ ਲੈਨੇ ਆ ਤੇ ਇਸ ਦਾ ਆਪਾਂ ਪਾਊਡਰ ਤਿਆਰ ਕਰਾਂਗੇ। ਬੱਚੇ ਜਾਂ ਬਜ਼ੁਰਗ ਆਪਾਂ ਕਿਸੇ ਨੂੰ ਵੀ ਦੇ ਸਕਦੇ ਆ। ਬਸ ਵੇਲਣ ਦੀ ਮਦਦ ਨਾਲ ਹੀ ਇਸ ਨੂੰ ਪੀਸ ਲਾਂਗੇ ਆਪਾਂ, ਪਾਊਡਰ ਤਿਆਰ ਕਰ ਲਾਂਗੇ ਇਸ ਦਾ।
ਲਓ ਜੀ, ਮੈਂ ਇਸ ਨੂੰ ਪੀਸ ਲਿਆ ਗਾ ਇਲਾਇਚੀ ਦੇ ਦਾਣਿਆਂ ਨੂੰ ਤੇ ਪਾਊਡਰ ਬਣਾ ਲਿਆ ਇਸਦਾ। ਤੇ ਇਸ ਨੂੰ ਆਪਾਂ ਹੁਣ ਇੱਕ ਕਿਸੇ ਚੀਜ਼ ਦੇ ਵਿੱਚ ਕੱਢ ਕੇ ਰੱਖ ਲੈਣਾ ਗਾ। ਇਸ ਨੂੰ ਇੱਕ ਕੌਲੀ ਦੇ ਵਿੱਚ ਕੱਢ ਕੇ ਰੱਖ ਲਿਆ ਤੇ ਹੁਣ ਆਪਾਂ ਦੱਸਦੇ ਹਾਂ ਕਿਸ ਤਰੀਕੇ ਦੇ ਨਾਲ ਆਪਾਂ ਇਹ ਚੀਜ਼ ਨੂੰ ਲੈਣਾ ਗਾ। ਸ਼ਹਿਦ, ਤੇ ਸ਼ਹਿਦ ਬਾਰੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ ਵੀ ਇਸ ਦੇ ਕੀ ਕੀ ਬੈਨੀਫਿਟ ਆਪਾਂ ਨੂੰ। ਤੇ ਇਸ ਦੇ ਲਈ ਮੈਂ ਬਸ ਪੌਣਾ ਕੁ ਚਮਚ ਲੈਣਾ ਸ਼ਹਿਦ ਦਾ ਜੀ। ਜੇਕਰ ਬੱਚਾ ਛੋਟਾ ਗਾ ਤਾਂ ਤੁਸੀਂ ਅੱਧਾ ਚਮਚ ਸ਼ਹਿਦ ਦਾ ਲੈ ਲਓ ਜੀ, ਤੇ ਜੇ ਤੁਸੀਂ ਆਪਣੇ ਲਈ ਲੈ ਰਹੇ ਹੋ ਤਾਂ ਤੁਸੀਂ ਇੱਕ ਚਮਚ ਸ਼ਹਿਦ ਦਾ ਕਰ ਸਕਦੇ ਹੋ। ਬੱਚੇ ਲਈ ਤੁਸੀਂ ਅੱਧਾ ਕੁ ਚਮਚ ਸ਼ਹਿਦ ਦਾ ਲੈਣਾ ਗਾ। ਤੇ ਲੋ ਗੈਸ ਦੇ ਉੱਪਰ ਆਪਾਂ ਸ਼ਹਿਦ ਨੂੰ ਹਲਕਾ ਜਿਹਾ ਗਰਮ ਕਰਨਾ ਜੀ। ਇਹ ਚੀਜ਼ ਲੈਣ ਦੇ ਨਾਲ ਜੀ ਆਪਣੀ ਛਾਤੀ ਹੈ ਜਿਹੜੀ ਖੁੱਲ੍ਹ ਜਾਂਦੀ ਹੈ ਬੱਚੇ ਦੀ ਵੀ, ਜਿਵੇਂ ਆਪਾਂ ਕਹਿੰਦੇ ਵੀ ਜਾਮ ਹੋਈ ਹੁੰਦੀ ਹੈ ਬੱਚੇ ਨੂੰ, ਰਾਤ ਨੂੰ ਹੁਣ ਸੁੱਤੇ ਪਏ ਬੱਚੇ ਨੂੰ ਜ਼ਿਆਦਾ ਦਿੱਕਤ ਹੁੰਦੀ ਹੈ ਜੀ, ਸਾਹ ਲੈਣ ਦੇ ਵਿੱਚ ਦਿੱਕਤ ਹੁੰਦੀ ਹੈਗੀ। ਲਓ ਜੀ, ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਸ਼ਹਿਦ ਨੂੰ ਆਪਾਂ ਕੋਸਾ ਜਿਹਾ ਕਰ ਲਿਆ ਜੀ ਤੇ ਇਸ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਇਹ ਪਾਊਡਰ ਪਾਵਾਂਗੇ। ਤੇ ਇਸ ਦੇ ਨਾਲ ਆਪਣੀ ਜਿਹੜੀ ਛਾਤੀ ਹੈ ਬੱਚੇ ਦੀ ਜਾਮ ਹੋਈ ਜਾਂ ਆਪਣੀ ਆ, ਬਿਲਕੁਲ ਠੀਕ ਹੋ ਜੂਗੀ ਜੀ। ਇਸ ਦੇ ਨਾਲ ਆਪਣੇ ਬਲਗਮ ਜਿਹੜੀ ਜੰਮੀ ਵੀ ਹੈਗੀ। ਤੇ ਤੁਸੀਂ ਵੀ ਇੱਕ ਵਾਰੀ ਇਹ ਚੀਜ਼ ਟਰਾਈ ਕਰਕੇ ਦੇਖਿਓ, ਕਿਉਂਕਿ ਮੈਂ ਖੁਦ ਆਪਣੇ ਬੱਚਿਆਂ ਤੇ ਤੇ ਆਪਣੇ ਤੇ ਇਹ ਚੀਜ਼ ਟਰਾਈ ਕੀਤੀ ਹੋਈ ਹੈ ਜੀ, ਤਾਂ ਕਰਕੇ ਆਪਾਂ ਤੁਹਾਨੂੰ ਦੱਸ ਰਹੇ ਹੈਗੇ। ਨਹੀਂ ਆਪਾਂ ਇੱਦਾਂ ਨਹੀਂ ਵੀ ਕੋਈ ਵੀ ਚੀਜ਼ ਤੁਹਾਨੂੰ ਦੱਸ ਦਾਂਗੇ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਖੰਘ ਵਾਸਤੇ ਵੀ ਜੇਕਰ ਤੁਹਾਡੀ ਖੰਘ ਨਹੀਂ ਰੁਕਦੀ ਦਵਾਈ ਦੇ ਨਾਲ, ਉਹਦੇ ਲਈ ਆਪਾਂ ਤੁਹਾਨੂੰ ਦੱਸਦੇ ਹਾਂ ਚੀਜ਼। ਲਓ ਜੀ, ਜੇਕਰ ਖਾਂਸੀ ਆ, ਚਾਹੇ ਬੱਚਿਆਂ ਨੂੰ ਇਹ ਵੀ ਚਾਹੇ ਬਜ਼ੁਰਗਾਂ ਨੂੰ ਆ, ਕੋਈ ਵੀ ਇਸ ਚੀਜ਼ ਨੂੰ ਲੈ ਸਕਦਾ ਜੀ, ਵੱਡਾ ਬੰਦਾ ਵੀ ਲੈ ਸਕਦਾ ਇਸ ਨੂੰ ਤੇ ਬੱਚੇ ਨੂੰ ਵੀ। ਇਹ ਮੈਂ ਅਦਰਕ ਦਾ ਪੀਸ ਲੈਤਾ ਜੀ ਥੋੜ੍ਹਾ ਜਿਹਾ ਤੇ ਇਸ ਨੂੰ ਆਪਾਂ ਕੁੱਟ ਲੈਣਾ ਗਾ। ਹੁਣ ਆਪਾਂ ਇਸ ਨੂੰ ਬਾਹਰ ਕੱਢਾਂਗੇ। ਬਸ ਆਪਾਂ ਇਸ ਨੂੰ ਹੱਥ ਦੇ ਵਿੱਚ ਹੀ ਪਕੜ ਕੇ ਇਸੇ ਤਰ੍ਹਾਂ ਤੇ ਇੱਕ ਕੌਲੀ ਦੇ ਵਿੱਚ ਇਹਦਾ ਅਦਰਕ ਦਾ ਰਸ ਕੱਢ ਲੈਣਾ ਜੀ। ਇਹ ਮੈਂ ਥੋੜ੍ਹਾ ਜਿਹਾ ਲੈਤਾ ਸੀ ਅਦਰਕ, ਤੇ ਤੁਸੀਂ ਆਪਣੇ ਹਿਸਾਬ ਨਾਲ ਬਸ ਚੌਥਾ ਹਿੱਸਾ ਚਮਚ ਦਾ ਆਪਾਂ ਅਦਰਕ ਦਾ ਰਸ ਪਾਉਣਾ ਜੀ। ਆਪਾਂ ਅਦਰਕ ਦਾ ਰਸ ਕੱਢ ਲਿਆ ਜੀ ਤੇ ਹੁਣ ਆਪਾਂ ਇਸ ਦੇ ਵਿੱਚ ਅੱਧਾ ਕੁ ਚਮਚ ਆਪਾਂ ਇਸ ਦੇ ਵਿੱਚ ਸ਼ਹਿਦ ਦਾ ਪਾਵਾਂਗੇ ਜੀ। ਬਸ ਇਸ ਨੂੰ ਵੀ ਉਸੇ ਤਰ੍ਹਾਂ ਹਲਕਾ ਜਿਹਾ ਗਰਮ ਕਰਕੇ ਤੇ ਬੱਚਿਆਂ ਨੂੰ ਆਪਾਂ ਸੌਣ ਵੇਲੇ ਦੇ ਸਕਦੇ ਹਾਂ, ਦਿਨੇ ਵੀ ਦੇ ਸਕਦੇ ਹਾਂ ਜੀ। ਜਿਵੇਂ ਹੁਣ ਰਾਤ ਨੂੰ ਖਾਂਸੀ ਜ਼ਿਆਦਾ ਆਉਂਦੀ ਹੈਗੀ ਤੇ ਤੁਸੀਂ ਇਹ ਚੀਜ਼ ਦੇ ਕੇ ਦੇਖਿਓ ਜੀ ਬੱਚਿਆਂ ਨੂੰ, ਤੇ ਬਿਲਕੁਲ ਖਾਂਸੀ ਉਹਨਾਂ ਦੀ ਰੁਕ ਜੂਗੀ। ਬਸ ਹਲਕਾ ਜਿਹਾ ਗਰਮ ਕਰਕੇ। ਜੇਕਰ ਤੁਸੀਂ ਬੱਚਿਆਂ ਨੂੰ ਦੇ ਰਹੇ ਹੋ ਜੀ ਇਹ ਚੀਜ਼, ਤਾਂ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ, ਤੁਸੀਂ ਆਪਣੀ ਉਂਗਲ ਦੇ ਨਾਲ ਚਟਾਉਣਾ ਗਾ ਬੱਚੇ ਨੂੰ ਸ਼ਹਿਦ।
ਸ਼ਹਿਦ ਤੇ ਇਹਦੇ ਵਿੱਚ ਜਿਹੜਾ ਅਦਰਕ ਦਾ ਰਸ ਆ, ਆਪਣੀ ਉਂਗਲ ਦੇ ਨਾਲ ਚਟਾਇਓ ਜੀ, ਜ਼ਿਆਦਾ ਬੈਨੀਫਿਟ ਮਿਲੂਗਾ ਬੱਚੇ ਨੂੰ। ਚਮਚ ਦੇ ਨਾਲ ਨਹੀਂ ਚਟਾਉਣਾਗਾ, ਕਿਉਂਕਿ ਬੱਚੇ ਨੇ ਫਿੰਗਰ ਨੂੰ ਚੰਗੀ ਤਰ੍ਹਾਂ ਚੱਟ ਲੈਣਾਗਾ, ਚਮਚ ਨੂੰ ਬੱਚੇ ਨੇ ਉਵੇਂ ਨਹੀਂ ਚੱਟਣਾਗਾ। ਤੇ ਜੇਕਰ ਆਪਾਂ ਆਪ ਲੈ ਰਹੇ ਹਾਂ ਤੇ ਆਪਾਂ ਚਮਚ ਨਾਲ ਲੈ ਸਕਦੇ ਹਾਂ ਜੀ, ਪਰ ਬੱਚੇ ਨੂੰ ਸਿਰਫ ਆਪਣੀ ਉਂਗਲ ਨਾਲ ਚਟਾਉਣਾ ਤੁਸੀਂ, ਕਿਉਂਕਿ ਬੱਚਾ ਉਂਗਲ ਚੂਸਣ ਲੱਗ ਜਾਂਦਾ ਨਾ। ਤੁਸੀਂ ਵੈਸੇ ਵੀ ਬੱਚੇ ਦੇ ਮੂੰਹ 'ਚ ਉਂਗਲ ਪਾ ਕੇ ਦੇਖਿਓ ਜੀ ਆਪਣੀ, ਤੇ ਬੱਚੇ ਨੇ ਉਂਗਲ ਚੂਸ ਲੈਣੀਗੀ। ਤੇ ਤਾਂ ਕਰਕੇ ਉਹ ਆਪਣੀ ਉਂਗਲ ਨੂੰ ਜਦੋਂ ਲੱਗਿਆ ਹੋਊਗਾ ਜੀ ਸ਼ਹਿਦ ਤੇ ਅਦਰਕ ਦਾ ਰਸ, ਤੇ ਬੱਚੇ ਨੇ ਉਹਨੂੰ ਚੰਗੀ ਤਰ੍ਹਾਂ ਚੂਸ ਲੈਣਾਗਾ ਤੇ ਬੱਚੇ ਨੂੰ ਬੈਨੀਫਿਟ ਵੱਧ ਮਿਲੂਗਾ ਇਸ ਚੀਜ਼। ਇਹਨੂੰ ਆਪਾਂ ਹਲਕਾ ਜਿਹਾ ਗਰਮ ਕਰ ਲਾਂਗੇ, ਨਹੀਂ ਤਾਂ ਜਦੋਂ ਆਪਾਂ ਆਪਣੀ ਉਂਗਲ ਦੇ ਨਾਲ ਚਟਾਵਾਂਗੇ ਆਪਾਂ ਨੂੰ ਪਤਾ ਲੱਗ ਜੂਗਾ ਵੀ ਕਿੰਨਾ ਗਰਮ ਆ ਬੱਚੇ ਨੂੰ, ਜ਼ਿਆਦਾ ਗਰਮ ਤਾਂ ਨਹੀਂ ਆਪਾਂ ਦੇ ਰਹੇਗੇ, ਕਿਉਂਕਿ ਚਮਚ ਦੇ ਨਾਲ ਆਪਾਂ ਨੂੰ ਓਨਾ ਨਹੀਂ ਪਤਾ ਲੱਗਣਾਗਾ। ਤੇ ਦੂਸਰੀ ਗੱਲ, ਬੱਚੇ ਨੇ ਚੰਗੀ ਤਰ੍ਹਾਂ ਚੱਟ ਲੈਣਾ ਆਪਣੀ ਉਂਗਲ ਨੂੰ। ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਜੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।